ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਨੂੰ ਗਲ ਨਾਲ ਲਾ ਲੈਣ ਤੇ ਸਾਡੇ ਕੋਲੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਭੁੱਲਾਂ ਹੋਈਆਂ, ਉਹਨਾਂ ਦੀ ਅਸੀਂ ਮਾਫੀ ਮੰਗਦੇ ਹਾਂ ਤੇ ਸਾਡੇ ਤੋਂ ਐਡਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਤੇ ਆਪ ਸਭ ਨੂੰ ਬੇਨਤੀ ਹੈ ਕਿ ਆਪ ਜੀ ਪ੍ਰਸ਼ਾਦਾ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਐਮਪੀ ਅੰਮ੍ਰਿਤਪਾਲ ਦੇ ਸਾਥੀ ਬਸੰਤ ਸਿੰਘ, ਜੋ ਕਿ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਪਿਛਲੇ ਦਿਨੀ ਉਹਨਾਂ ਦੀ ਮਾਤਾ ਦਾ ਦੇਹਾਂਤ ਹੋ ਗਿਆ ਸੀ ਅਤੇ ਬਸੰਤ ਸਿੰਘ ਨੂੰ ਪੈਰੋਲ ਉੱਤੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਗਈ ਸੀ। ਅੱਜ ਉਹਨਾਂ ਦੀ ਮਾਤਾ ਦੀ ਅੰਤਿਮ ਅਰਦਾਸ ਹੋਈ। ਇਸ ਮੌਕੇ ਉੱਤੇ ਭਾਰੀ ਗਿਣਤੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੋਂ ਇਲਾਵਾ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਪਹੁੰਚੇ। ਉੱਥੇ ਪੁਲਿਸ ਵੱਲੋਂ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਨੇ। ਪਿੰਡ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਤੇ ਇਸ ਮੌਕੇ ਉੱਤੇ ਗੱਲਬਾਤ ਕਰਨ ਦੌਰਾਨ ਅੰਮ੍ਰਿਤਪਾਲ ਦੇ ਪਿਤਾ ਵੱਲੋਂ ਕੀ ਕੁਝ ਕਿਹਾ ਗਿਆ, ਉਹ ਸੁਣਦੇ ਹਾਂ।
ਅੱਜ ਅੱਜ ਬਸੰਤ ਸਿੰਘ ਜੀ ਮਾਤਾ ਜੀ ਦੇ ਅੰਤਿਮ ਅਰਦਾਸ ਤੇ ਪਹੁੰਚੇ ਹਾਂ। ਬਸੰਤ ਸਿੰਘ ਜੀ ਵੀ ਪਹੁੰਚੇ ਸੀ, ਸੱਤ ਦਿਨ ਦੀ ਪੈਰੋਲ ਮਿਲੀ ਸੀ।
ਹਾਂਜੀ, ਉਹਨਾਂ ਦੇ ਮਾਤਾ ਜੀ ਦੇ ਭੋਗ ਤੇ ਆਏ ਆ ਜੀ। ਤੇ ਉਰੇ ਵੀ ਮਤਲਬ ਜਿਵੇਂ ਕਹਿ ਲਓ ਤੁਸੀਂ ਉਹੀ ਗੱਲਾਂ, ਗੁਲਾਮੀ ਵਾਲਾ ਅਹਿਸਾਸ ਵੀ ਬੋਲ ਨਹੀਂ ਸਕਦੇ, ਕਿਸੇ ਨੂੰ ਟਾਈਮ ਨਹੀਂ ਦੇਣਾ, ਮਤਲਬ ਸਰਕਾਰ ਦੀਆਂ ਜਿਹੜੀਆਂ ਗੱਲਾਂ ਕਰਕੇ Punjab 'ਚ ਆਵਾਜ਼ ਉੱਠਦੀ ਹੈ ਤੇ ਉਹੀ ਮਤਲਬ ਇਹਨਾਂ ਇਹਨਾਂ ਗੱਲਾਂ ਕਰਕੇ ਹੀ ਇਹ ਮੁੰਡੇ ਅੰਦਰ ਹੈ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਹੈ। ਤੇ ਬਾਕੀ ਤਾਂ ਠੀਕ ਹੈ ਸਾਰਾ। ਆਏ ਸੀ ਬਸੰਤ ਸਿੰਘ ਜੀ, ਮਿਲਿਆ ਮੈਂ ਉਹਨਾਂ ਨੂੰ ਤੇ ਉਹਨਾਂ ਦੀ ਮਾਤਾ ਜੀ ਦਾ ਭੋਗ ਤੇ।
ਤਾਂ ਗੱਲਬਾਤ ਹੋਈ ਕੋਈ ਉਹਨਾਂ ਨਾਲ? ਕੀ ਕਹਿਣਾ ਉਹਨਾਂ ਦਾ?
ਨਹੀਂ, ਕਿਸੇ ਨੂੰ ਮਿਲਣ ਵੀ ਨਹੀਂ ਦਿੱਤਾ ਜੀ, ਗੱਲ ਵੀ ਨਹੀਂ ਕਰਨ ਦਿੱਤੀ।
ਪਰਿਵਾਰ ਨਾਲ ਕੋਈ ਗੱਲਬਾਤ ਹੋਈ ਜੀ?
ਨਹੀਂ, ਕੋਈ ਨਹੀਂ ਗੱਲ ਹੋਈ। ਹਾਂ,
ਅੰਤਿਮ ਰਸਮਾਂ ਨਿਭਾਉਣ ਲਈ ਇੱਥੇ ਸੱਤ ਦਿਨ ਦੀ ਪੈਰੋਲ ਦਿੱਤੀ ਗਈ ਸੀ ਉਹਨਾਂ ਨੂੰ।
ਹਾਂਜੀ,
ਤੇ ਕਿੰਨੇ ਦਿਨ ਹੋਰ ਰਹਿਣਗੇ?
ਪਤਾ ਨਹੀਂ ਇੱਕ ਦੋ ਦਿਨ ਹੋਊਗਾ ਜੀ, ਫਿਰ ਚਲੇ ਜਾਣਗੇ ਜੀ। ਕੋਈ ਗੱਲ ਹੀ ਨਹੀਂ ਕਰਨ ਦਿੱਤੀ ਕਿਸੇ ਨੂੰ ਨਹੀਂ।
ਕਿਸੇ ਨੂੰ ਵੀ ਕੋਈ ਗੱਲ ਨਹੀਂ?
ਬੰਦੀ ਸਿੰਘਾਂ ਨੂੰ ਰਿਹਾ ਕਰਨ ਲਈ ਲੋਕਾਂ ਨੂੰ ਆਸ ਆ ਤੁਹਾਡੇ ਤੇ ਹੀ ਤੇ।
ਮੈਨੂੰ ਤਾਂ ਇਹ ਸੀ, ਮੈਨੂੰ ਇਹ ਸੀ ਬਈ ਸ਼ਾਇਦ ਸੱਤ ਦਿਨ ਘਰੇ ਰਹਿਣਗੇ। ਨਹੀਂ, ਉਹ ਤਾਂ ਮਤਲਬ ਉਹ ਆਪਣੀ ਕਸਟਡੀ 'ਚ ਹੀ ਰੱਖਦੇ ਆ। ਪਰੋਲ ਤਾਂ ਕਾਹਦੀ ਹੈ? ਪਰੋਲ ਤਾਂ ਉਹ ਹੁੰਦਾ ਵੀ ਬੰਦਾ ਇੰਡੀਪੈਂਡੈਂਟਲੀ ਘਰੇ ਆ ਕੇ ਰਵੇ। ਉਹ ਤਾਂ ਉਹਨਾਂ ਦੀ ਕਸਟਡੀ ਆ, ਉੱਥੇ ਹੁਣੀ ਲੈ ਕੇ ਆਏ ਆ ਤੇ ਨਾਲ ਹੀ ਲੈ ਗਏ ਬਸ ਪੰਦਰਾਂ ਮਿੰਟ 'ਚ।
ਇਸ ਤੋਂ ਪਹਿਲਾਂ ਵੀ ਲੈ ਕੇ ਆਏ ਸੀਗੇ?
ਹਾਂ, ਸੰਸਕਾਰ ਤੇ ਸੰਸਕਾਰ, ਹਾਂ।
ਸੰਸਕਾਰ ਤੇ ਆਏ ਸੀਗੇ।
ਐਮਪੀ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਲੋਕਾਂ ਨੂੰ ਬਹੁਤ ਆਸ ਸੀ ਤੁਹਾਡੇ ਤੇ।
ਕਰੀ ਜਾਂਦੇ ਆ ਜੀ, ਐਫਰਟ ਲਾਇਆ ਹੋਇਆ ਹੈ। ਹੁਣ ਗੱਲਾਂ ਵੀ ਹੋਈਆਂ ਹੈ ਵੀ ਚਲੋ ਹੁਣ ਤਕਰੀਬਨ ਆਲਮੋਸਟ ਜਿੰਨੀਆਂ ਪਰੋਲ ਤਾਂ ਸਾਰਿਆਂ ਨੂੰ ਇੱਕ ਇੱਕ ਦੋ ਦੋ ਵਾਰੀ ਮਿਲ ਚੁੱਕੀ ਹੈ, ਬਾਹਰ ਵੀ ਕਈ ਆ ਗਏ, ਮਤਲਬ ਉਹ ਇੱਕ ਇੱਕ ਦੋ ਦੋ ਕਰਕੇ ਕਰਦੇ ਰਹਿਣਗੇ ਰਿਹਾ।
ਹਾਂ ਬਈ, ਓਕੇ। ਬਾਪੂ ਜੀ, ਅੱਜ ਅ, ਅੰਤਿਮ ਅਰਦਾਸ ਤੇ ਪਹੁੰਚੇ ਹੋ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ
ਪਹਿਲਾਂ ਤੇ ਅਸੀਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਵੱਡੀ ਤਾਦਾਦ 'ਚ ਆ ਕੇ ਮਾਤਾ ਕੁਲਵੰਤ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਫੜੀ ਰੱਖੋ ਜੀ, ਫੜੀ ਰੱਖੋ।
ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਦੂਰੋਂ ਨੇੜੋਂ ਚੱਲ ਕੇ ਆਈਆਂ ਸੰਗਤਾਂ ਦਾ। ਤੇ ਬਾਕੀ ਅਸੀਂ ਚਲੋ ਪ੍ਰਸ਼ਾਸਨ ਨੇ ਵੈਸੇ ਟਾਈਮ ਤਾਂ ਥੋੜ੍ਹਾ ਹੀ ਦਿੱਤਾ ਉਹਨਾਂ ਨੂੰ, ਸਹੀ ਤਰੀਕੇ ਨਾਲ ਲੋਕਾਂ ਨੂੰ ਦਰਸ਼ਨ ਨਹੀਂ ਹੋ ਸਕੇ। ਚਲੋ ਫਿਰ ਵੀ ਚਲੋ ਜਿੰਨਾ ਸਮਾਂ ਦਿੱਤਾ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਮਾਤਾ ਦੇ ਚ- ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਾਤਾ ਨੂੰ ਆਪਣੇ ਚਰਨਾਂ 'ਚ ਨਿਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ, ਉਹਨਾਂ ਦੇ ਸਕੇ ਸੰਬੰਧੀਆਂ ਨੂੰ, ਉਹਨਾਂ ਦੇ ਪਿਆਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਬਾਪੂ ਜੀ, ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ ਕੋਈ ਉਹਨਾਂ ਦੀ ਜਾਂ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਨਾਲ ਜੀ?
ਨਹੀਂ, ਉਹਨਾਂ ਦੀ ਪਰਿਵਾਰ ਨਾਲ ਤੇ ਹੋਈ ਆ, ਬਾਕੀ ਸਾਡੇ ਨਾਲ ਨਹੀਂ ਹੋਈ ਕੋਈ ਗੱਲ। ਤੇ ਇਸ ਕਰਕੇ ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਆ। ਪਰਿਵਾਰ ਵਾਲੇ ਵੀ ਬੜੀ ਹਿੰਮਤ ਵਾਲੇ ਆ, ਗੁਰੂ ਮਹਾਰਾਜ ਦੇ ਲੜ ਲੱਗੇ ਹੋਏ ਆ, ਉਹਨਾਂ ਉਹ ਵੀ ਉਹਦੇ ਭਾਣੇ 'ਚ ਰਹਿਣ ਵਾਲੇ ਆ ਤੇ ਕੋਈ ਸਭ ਠੀਕ ਠਾਕ ਹੈ।
ਬਾਪੂ ਜੀ, ਕਿੰਨੇ ਦਿਨਾਂ ਦੀ ਹੁਣ ਪੈਰੋਲ ਹੈ ਜਿਹੜੀ ਇਹਨਾਂ ਦੀ ਰਹਿ ਗਈ ਹੈ ਤੇ ਕਦੋਂ ਵਾਪਸ ਜਾਣਗੇ?
ਮੇਰਾ ਖਿਆਲ ਪਰੋਲ, ਮੇਰੇ ਖਿਆਲ ਪਹਿਲੀ ਗੱਲ ਤਾਂ ਅਸੀਂ ਜੇ ਕੱਲ੍ਹ ਨੂੰ ਭੋਗ ਪਾਉਣ ਦਾ ਸੋਚ ਰਹੇ ਸੀ, ਕੋਈ ਇਸ ਕਰਕੇ ਕਹਿੰਦੇ ਸੀ ਕਿ ਉਹਨਾਂ ਦੇ ਪਰੋਲ ਕੱਲ੍ਹ ਨੂੰ ਉਹਨਾਂ ਸ਼ਾਇਦ ਉੱਥੇ ਲੈ ਕੇ ਜਾਣਾ। ਮੇਰਾ ਖਿਆਲ ਲਾਸਟ ਦਿਨ ਸੀ ਜਾਂ ਕੱਲ੍ਹ ਦਾ ਲਾਸਟ ਦਿਨ ਹੋਊਗਾ, ਇਸ ਕਰਕੇ ਮੇਰੇ ਇਹ ਜੋ ਪਰੋਲ ਦਾ ਸਮਾਂ ਤੇ ਖਤਮ ਹੋ ਗਿਆ। ਪਰ ਪਰੋਲ ਦਾ ਵੀ ਕੋਈ ਹਰ ਵੇਲੇ ਉਹਨਾਂ ਦੀ ਕਸਟਡੀ 'ਚ ਰਹਿਣਾ, ਮੇਰੇ ਖਿਆਲ ਪਰੋਲ ਦਾ ਵੀ ਐਡਾ ਕੋਈ ਲਾਭ ਨਹੀਂ। ਚਲੋ ਫਿਰ ਵੀ ਸੰਗਤਾਂ ਨੂੰ ਦਰਸ਼ਨ ਹੋ ਗਏ, ਪਰਿਵਾਰ ਨੂੰ ਉਹਨਾਂ ਨੇ ਆਪਣੇ ਨੂੰ ਮਿਲ ਲਿਆ, ਇਹ ਨਹੀਂ ਬਹੁਤ। ਧੰਨਵਾਦ।
ਬਾਪੂ ਜੀ, ਤੁਹਾਡੀ ਭਾਈ ਬਸੰਤ ਸਿੰਘ ਜੀ ਨਾਲ ਕੋਈ ਗੱਲ ਹੋਈ ਹੈ ਤੁਹਾਨੂੰ ਕੋਈ?
ਨਹੀਂ, ਮੇਰੀ ਬਸੰਤ ਸਿੰਘ ਨਾਲ ਇੱਥੇ ਨਹੀਂ ਗੱਲ ਹੋਈ। ਉਦੋਂ ਜਦੋਂ ਉਹਨਾਂ ਦੇ ਮਾਤਾ ਪੂਰੇ ਹੋਏ, ਮੈਂ ਉੱਥੇ ਡਿਬਰੂਗੜ੍ਹ ਜੇਲ੍ਹ 'ਚ ਸੀ, ਮੇਰੇ ਕੋਲ ਸੀ ਬਸੰਤ ਸਿੰਘ ਜੀ, ਉਹਨਾਂ ਨੂੰ ਇਹ ਸੰਦੇਸ਼ ਮਿਲਿਆ ਮਾਤਾ ਪੂਰੀ ਹੋਣ ਦਾ। ਤੇ ਠੀਕ ਹੈ ਕਿ ਚੜ੍ਹਦੀ ਕਲਾ ਸੀ, ਉਦੋਂ ਗੱਲਬਾਤ ਹੋਈ ਹੈ। ਪੂਰੇ ਇੱਕਦਮ ਰੱਬ ਦੇ ਭਾਣੇ 'ਚ ਸਾਰੇ ਜਾਣੇ ਚੜ੍ਹਦੀ ਕਲਾ 'ਚ।
ਬਾਕੀ ਬੰਦੀ ਸਿੰਘਾਂ ਦੀ ਪਰੋਲ ਆਸਾਨ ਹੋ ਗਈ ਹੈ ਵੀ ਜਿਵੇਂ ਭਾਈ ਬਸੰਤ ਸਿੰਘ ਨੂੰ ਪਰੋਲ ਮਿਲ ਗਈ, ਬਾਕੀਆਂ ਨੂੰ ਆਸਾਨ ਤਰੀਕੇ ਨਾਲ ਮਿਲ ਸਕਦੀ ਹੈ?
ਨਹੀਂ, ਇਹ ਦੇਖੋ ਜੀ, ਆਸਾਨ ਤਰੀਕੇ ਨਾਲ ਕੀ ਕਿ ਜਦੋਂ ਕਿਸੇ ਦੇ ਜੀ ਮਰਨ ਤੋਂ ਬਾਅਦ ਪਰੋਲ ਲੈਣੀ ਹੈ ਤੇ ਇਹ ਤੇ ਮੇਰਾ ਖਿਆਲ ਹੈ ਕਿ ਕੋਈ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜਿਹਦਾ ਕੋਈ ਬਿਮਾਰ ਦੇ ਉੱਪਰ ਵੀ ਉਹਨਾਂ ਨੇ ਪਰੋਲ ਮੰਗੀ ਸੀ, ਪ੍ਰਧਾਨ ਮੰਤਰੀ ਦੇ ਮਾਪਿਆਂ ਨੇ ਵੀ ਪਰੋਲ ਮੰਗੀ ਆ, ਪਰ ਉਹ ਸਰਕਾਰ ਨੇ ਨਹੀਂ ਦਿੱਤੀ ਉਹਨਾਂ ਦੇ ਜਿੰਦੇ ਜੀ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਇਸ ਚੀਜ਼ 'ਤੇ ਵਿਚਾਰ ਕਰਨੀ ਚਾਹੀਦੀ ਹੈ, ਉਹਨਾਂ ਦੇ ਜੀਂਦੇ ਜੀ ਉਹਨਾਂ ਨੂੰ ਮਿਲ ਦਿੰਦੇ ਤੇ ਮੇਰਾ ਖਿਆਲ ਇਸ ਤੋਂ ਵਧੀਆ।
ਤੁਹਾਡਾ ਨਜ਼ਰੀਆ ਕੀ ਹੈ ਵੀ ਪੂਰਨ ਤੌਰ ਤੇ ਪੱਕੀ ਜ਼ਮਾਨਤ ਮਿਲ ਸਕਦੀ ਹੈ? ਕਿੰਨਾ ਕੁ ਸਮਾਂ ਹੋਰ ਲੱਗ ਸਕਦਾ?
ਨਹੀਂ, ਇਹਦੇ ਬਾਰੇ 'ਚ ਤਾਂ ਕੁਛ ਨਹੀਂ ਕਿਹਾ ਜਾ ਸਕਦਾ, ਇਹ ਸਰਕਾਰ ਦਾ ਧੱਕਾ ਹੀ ਹੈ ਜੀ, ਜਿੰਨਾ ਚਿਰ ਮਰਜ਼ੀ ਕਰੀ ਜਾਵੇ।
ਅਜਿਹੀਆਂ ਖਬਰਾਂ ਵੀ ਆ ਰਹੀਆਂ, ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਬਣੇਗੀ, ਉਸ ਤੋਂ ਬਾਅਦ।
ਇਹ ਤੇ ਹੁਣ ਜੇ ਇਸ ਇਹ ਫੈਸਲਾ ਤੇ ਸੰਗਤਾਂ ਨੇ ਕਰਨਾ ਇਹ ਹੈ।
ਤੁਹਾਡੀ ਤਿਆਰੀ?
ਨਹੀਂ, ਅਸੀਂ ਤੇ ਸੰਗਤਾਂ ਦੇ ਹੁਕਮ ਦੇ ਪਾਬੰਦ ਹਾਂ, ਉਹਨਾਂ ਦੇ ਹੁਕਮ ਦੇ ਗੁਲਾਮ ਹਾਂ ਅਸੀਂ। ਜਿੱਦਾਂ ਸੰਗਤਾਂ ਕਹਿਣਗੇ ਅਸੀਂ ਉੱਦਾਂ ਕਰਨ ਵਾਸਤੇ ਤਿਆਰ ਹਾਂ।